736 ਜਾਨਾਂ ਲਈਆਂ ਮੋਦੀ ਸਰਕਾਰ ਨੇ। ਇਸ ਕਰਕੇ ਕਿਸਾਨਾਂ ਮਜ਼ਦੂਰਾਂ ਦੀ ਕਾਤਲ ਸਰਕਾਰ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡਾਂ 'ਚ ਵੀ ਇਹਦਾ ਵਿਰੋਧ ਹੋਣਾ। ਅੱਜ ਅਸੀਂ ਸ਼ਹਿਰ ਦੇ ਵਿੱਚ ਜਦੋਂ ਹੰਸਰਾਜ ਇਹਨਾਂ ਦਾ ਉਮੀਦਵਾਰ ਇੱਥੇ ਫਰੀਦਕੋਟ ਸ਼ਹਿਰ 'ਚ ਐਂਟਰ ਹੋਇਆ ਤਾਂ ਉਹਦਾ ਡਟਵਾਂ ਵਿਰੋਧ ਕੀਤਾ।
ਇਹ ਮਸਲਾ ਸਾਡਾ BJP ਦਾ ਵਿਰੋਧ ਅਸੀਂ ਕਰੀਏ ਨਾ, ਸਾਡੇ ਨਾਲ ਉਹਨਾਂ ਨੇ ਦੂਜਾ ਮਿੱਤਰ ਧਰੋਹੀ ਕਰੀ ਹੈ।
ਅਸੀਂ ਇਹਨਾਂ ਨੂੰ Punjab 'ਚ ਐਂਟਰ ਨਹੀਂ ਹੋਣ ਦਿੰਦੇ ਤਾਂ ਜੋ ਇਹਨਾਂ ਦਾ ਵੱਧ ਤੋਂ ਵੱਧ ਵਿਰੋਧ ਕਰੇ। ਇਹ ਤਾਂ ਇਕੱਲਾ ਸ਼ਹਿਰ 'ਚ ਵਿਰੋਧ ਹੋਇਆ, ਅਸੀਂ ਆਉਣ ਵਾਲੇ ਪ੍ਰੋਗਰਾਮਾਂ 'ਚ ਅਸੀਂ ਇਹਨਾਂ ਦਾ ਪਿੰਡਾਂ 'ਚ ਵੱਧ ਤੋਂ ਵੱਧ ਵਿਰੋਧ ਕਰਾਂਗੇ।
ਪੱਗਾਂ ਤੇ ਕਾਲੀਆਂ ਪੱਟੀਆਂ ਤੇ ਹੱਥਾਂ 'ਚ ਕਾਲੇ ਝੰਡੇ, ਇਹ ਕਿਸਾਨ BJP ਦੇ ਫਰੀਦਕੋਟ ਤੋਂ ਕੈਂਡੀਡੇਟ Hans Raj Hans ਦਾ ਵਿਰੋਧ ਕਰਨ ਆਏ। ਜਿਵੇਂ Hans Raj Hans ਫਰੀਦਕੋਟ ਵੜੇ, ਕਿਸਾਨਾਂ ਨੇ ਕਾਲੇ ਝੰਡੇ ਦਿਖਾਉਣੇ ਸ਼ੁਰੂ ਕਰ ਦਿੱਤੇ। ਕਿਸਾਨਾਂ ਦਾ ਸਵਾਲ ਹੈ, ਜਦੋਂ BJP ਨੇ ਉਹਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਤਾਂ ਉਹ BJP ਦੇ ਕੈਂਡੀਡੇਟਸ ਨੂੰ ਇੱਥੇ ਕਿਉਂ ਵੜਨ ਦੇਣ?
ਦਿੱਲੀ ਘੋਲ ਵਾਲੀਆਂ ਸਾਡੀਆਂ ਜਿਹੜੀਆਂ, ਜਿਹਦੇ ਕਾਲੇ ਕਾਨੂੰਨ ਤਿੰਨੇ ਵਾਪਸ ਲਏ ਆ ਮੋਦੀ ਸਰਕਾਰ ਨੇ, 14 ਮਹੀਨੇ ਜਿਹਦੇ ਤੇ ਕਿਸਾਨ ਮਜ਼ਦੂਰ ਇੱਥੋਂ ਦੇ ਕਿਰਤੀ ਲੋਕ ਦਿੱਲੀ ਦੀਆਂ ਬਰੂਹਾਂ ਤੇ ਲੜ ਕੇ ਜਿੱਤ ਪ੍ਰਾਪਤ ਕਰਕੇ ਆਏ ਆ ਤੇ ਉਹਦੇ 'ਚ 736 ਜਾਨਾਂ ਲਈਆਂ ਮੋਦੀ ਸਰਕਾਰ ਨੇ। ਇਸ ਕਰਕੇ ਕਿਸਾਨਾਂ ਮਜ਼ਦੂਰਾਂ ਦੀ ਕਾਤਲ ਸਰਕਾਰ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡਾਂ 'ਚ ਵੀ ਇਹਦਾ ਵਿਰੋਧ ਹੋਣਾ। ਅੱਜ ਅਸੀਂ ਸ਼ਹਿਰ ਦੇ ਵਿੱਚ ਜਦੋਂ ਹੰਸਰਾਜ ਇਹਨਾਂ ਦਾ ਉਮੀਦਵਾਰ ਇੱਥੇ ਫਰੀਦਕੋਟ ਸ਼ਹਿਰ 'ਚ ਐਂਟਰ ਹੋਇਆ ਤਾਂ ਉਹਦਾ ਡਟਵਾਂ ਵਿਰੋਧ ਕੀਤਾ। ਇਸ ਕਰਕੇ ਭਾਜਪਾ ਵਾਲਿਆਂ ਦਾ ਅਸੀਂ ਵਿਰੋਧ ਕਰ ਰਹੇ ਹਾਂ, ਕਿਉਂਕਿ ਜਿਹੜੇ ਤਿੰਨੇ ਖੇਤੀ ਕਾਲੇ ਕਾਨੂੰਨ ਆ ਉਹਦੇ ਤੇ ਕੋਈ ਇਹ ਨੀਤੀ ਬਣਾਉਣ ਨੂੰ ਤਿਆਰ ਨਹੀਂ ਮੋਦੀ ਹਕੂਮਤ। ਉਲਟਾ ਜਦੋਂ ਇੱਧਰੋਂ ਹੁਣ ਜਥੇਬੰਦੀਆਂ ਕੁਛ ਸਾਡੀਆਂ ਭਰਾਤਰੀ ਹਰਿਆਣੇ ਦੀਆਂ ਬਰੂਹਾਂ ਤੇ ਬਿਠਾ ਰੱਖੀਆਂ, ਦਿੱਲੀ ਨਹੀਂ ਜਾਣ ਦਿੱਤੀਆਂ, ਤਾਂ ਉਦੋਂ ਉਹਨਾਂ ਦੇ ਵਿੱਚੋਂ ਸਾਡਾ ਸ਼ੁਭਕਰਨ ਬੱਲੋ ਵਾਲਾ ਨੌਜਵਾਨ ਸ਼ਹੀਦ ਕੀਤਾ, ਸਿੱਧੀ ਮੋਦੀ ਸਰਕਾਰ ਦੀ ਗੋਲੀ ਨਾਲ ਸ਼ਹੀਦ ਹੋਇਆ, ਕਤਲ ਕਰਿਆ ਇਹਨਾਂ ਨੇ। ਇਸ ਕਰਕੇ ਇਸ ਕਿਸਾਨਾਂ ਮਜ਼ਦੂਰਾਂ ਦੇ ਕਾਤਲ ਆ, ਇਹਨਾਂ ਨੂੰ ਕਿਸੇ ਵੀ ਹਾਲਤ 'ਚ ਅਸੀਂ ਪਿੰਡਾਂ 'ਚ ਨਹੀਂ ਵੜਨ ਦਿਆਂਗੇ। ਇਹਦੇ ਕਰਕੇ ਇਹਨਾਂ ਦਾ ਡਟਵਾਂ ਵਿਰੋਧ ਕਰ ਰਹੇ ਹਾਂ।
ਇਹਨਾਂ ਨੇ ਸਾਨੂੰ ਰਸਤੇ 'ਚ ਰੋਕਤਾ, ਉਦੋਂ ਸਾਨੂੰ ਦਿੱਲੀ ਜਾਣ ਨਹੀਂ ਦਿੱਤਾ, 750 ਬੰਦਾ ਸਾਡਾ ਸ਼ਹੀਦ ਕਰਤਾ। ਉਹਦੇ ਵਿਰੋਧ 'ਚ ਅਸੀਂ ਇਹਨਾਂ ਨੂੰ Punjab 'ਚ ਐਂਟਰ ਨਹੀਂ ਹੋਣ ਦਿੰਦੇ ਤਾਂ ਜੋ ਇਹਨਾਂ ਦਾ ਵੱਧ ਤੋਂ ਵੱਧ ਵਿਰੋਧ ਕਰੇ। ਇਹ ਤਾਂ ਇਕੱਲਾ ਸ਼ਹਿਰ 'ਚ ਵਿਰੋਧ ਹੋਇਆ, ਅਸੀਂ ਆਉਣ ਵਾਲੇ ਪ੍ਰੋਗਰਾਮਾਂ 'ਚ ਅਸੀਂ ਇਹਨਾਂ ਦਾ ਪਿੰਡਾਂ 'ਚ ਵੱਧ ਤੋਂ ਵੱਧ ਵਿਰੋਧ ਕਰਾਂਗੇ।
ਮਸਲਾ ਸਾਡਾ BJP ਦਾ ਵਿਰੋਧ ਅਸੀਂ ਕਰੀਏ ਨਾ, ਸਾਡੇ ਨਾਲ ਉਹਨਾਂ ਨੇ ਦੂਜਾ ਮਿੱਤਰ ਧਰੋਹੀ ਕਰੀ ਹੈ, ਮਾਲਾ ਖਾਪੀ ਕਰੀ ਹੈ, ਸਾਡੇ 700 ਕਿਸਾਨ ਸ਼ਹੀਦ ਕਰਤੇ। ਸਾਡੀਆਂ ਹੱਕੀ ਮੰਗਾਂ ਜਿਹੜੀਆਂ ਕਿਸਾਨ ਮਜ਼ਦੂਰ ਦੀਆਂ ਉਹ ਸਰਕਾਰ ਨਹੀਂ ਦੇ ਰਹੀ। ਇਸ ਕਰਕੇ ਅਸੀਂ ਭਾਜਪਾ ਨੇ ਸਾਨੂੰ ਦਿੱਲੀ ਨਹੀਂ ਵੜਨ ਦਿੱਤਾ, ਅਸੀਂ ਭਾਜਪਾ ਦਾ ਕੋਈ ਵੀ ਕੈਂਡੀਡੇਟ Punjab 'ਚ ਨਹੀਂ ਵੜਨ ਦੇਵਾਂਗੇ। ਸਾਡੇ ਜਿੰਨਾ ਚਿਰ ਸਾਡੇ ਹੱਕ ਜਿੰਨਾ ਚਿਰ ਸਾਡੇ ਕਿਸਾਨ ਸ਼ਹੀਦਾਂ ਦੀਆਂ ਜਿਹੜੀਆਂ ਉਹਨਾਂ ਦੇ ਮੁੱਲ ਨਹੀਂ ਮੁੜਦੇ, ਓਨਾ ਚਿਰ ਅਸੀਂ ਕਿਸੇ ਵੀ ਭਾਜਪਾ ਦੇ ਲੀਡਰ ਨੂੰ ਅਸੀਂ Punjab 'ਚ ਵੜਨ ਦੇਵਾਂਗੇ, ਪਿੰਡਾਂ 'ਚ ਬਿਲਕੁਲ ਨਹੀਂ ਵੜਨ ਦੇਵਾਂਗੇ। ਅੱਜ ਅਸੀਂ ਹੰਸ ਦਾ ਵਿਰੋਧ ਕਰ ਰਹੇ ਹਾਂ ਫਰੀਦਕੋਟ, ਬਿਲਕੁਲ ਇਹਦਾ ਵਿਰੋਧ ਕਰਦੇ ਰਵਾਂਗੇ। ਜਿੰਨਾ ਚਿਰ ਸਾਡੇ ਹੱਕ ਨਹੀਂ ਪੂਰੇ, ਇਹਨਾਂ ਨੂੰ ਕਿਸੇ ਵੀ ਥਾਂ ਤੋਂ ਅਸੀਂ ਸੀਟ Punjab ਦੇ ਵਿੱਚ ਇੱਕ ਵੀ ਕੱਢਣ ਨਹੀਂ ਦੇਵਾਂਗੇ।